ਉਦਘਾਟਨ ਕੀਤੇ ਜਾਣੇ, ਕੀ ਕਹਿਣਾ?
ਅੱਜ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਦੇ OSD Sukhbir ਸੁੱਖੀ ਜੀ ਪਹੁੰਚੇ ਨੇ। ਡਾਕਟਰ ਸਾਹਿਬ, ਸਾਡੀ ਸਮੁੱਚੀ ਪ੍ਰਧਾਨ ਜੀ, ਸਾਡੀ ਸਮੁੱਚੀ ਟੀਮ ਅੱਜ ਜਿਹੜੇ ਧੂਰੀ ਦੀ ਬਿਊਟੀਫਿਕੇਸ਼ਨ ਲਈ ਜਿਹੜੇ 4 ਕਰੋੜ ਰੁਪਏ ਦੇ ਕੰਮ ਹੋ ਰਹੇ ਨੇ, ਅੱਜ ਉਹਦੀ ਸ਼ੁਰੂਆਤ ਸੰਤ ਨਿਰੰਕਾਰੀ ਭਵਨ ਦੇ ਸਾਹਮਣੇ ਇੱਥੋਂ ਕਰਕੇ ਫਿਰ ਸ਼ੇਰਪੁਰ ਚੌਂਕ ਦੇ ਵਿੱਚ ਹੁੰਦੇ ਹੋਏ ਜਿੰਨੇ ਵੀ ਅੱਜ ਕੰਮ ਨੇ ਸਾਰੇ ਉਹਨਾਂ ਦਾ ਸ਼ੁਰੂਆਤ ਕੀਤੀ ਜਾਊ।
ਇੱਕ ਧੂਰੀ ਦੇ ਸਰਕਾਰੀ ਸਕੂਲ ਕੰਨਿਆ ਸਕੂਲ ਕੋਲ ਗੰਦੇ ਦਾ ਡੰਪ ਬਣਿਆ ਪਿਆ ਹੈ।
ਸਾਡੀ ਹੁਣੇ ਗੱਲ ਹੋਈ ਹੈ ਸਾਹਿਬ ਨਾਲ ਕਿ ਉਹਨਾਂ ਨੇ ਦੱਸਿਆ ਕਿ 15-20 ਦਿਨ ਦੇ ਵਿੱਚ ਵਿੱਚ ਸਾਰੇ ਡੰਪ ਜਿਹੜੇ ਨੇ ਚੱਕੇ ਜਾਣਗੇ ਤੇ ਜਿਹੜਾ ਸ਼ਹਿਰ ਦਾ ਕੂੜਾ ਕਰਕਟ ਹੈ, ਇਹ ਹੋਰ ਇੱਕ ਦੋ ਗੱਡੀਆਂ ਇਹਨਾਂ ਨੂੰ ਦੇ ਕੇ ਇਹਨੂੰ ਸਿੱਧਾ ਹੀ ਉੱਥੇ ਜਿਹੜਾ ਡੰਪ ਬਣਾਇਆ ਉਹਦੇ 'ਚ ਭੇਜਿਆ ਜਾਏਗਾ।
ਪੰਜਾਬ ਦੇ ਮੁੱਖ ਮੰਤਰੀ ਦੇ ਹਲਕੇ ਧੂਰੀ ਦੇ ਵਿਕਾਸ ਕਾਰਜਾਂ ਦੀ ਝੜੀ ਲਗਾਈ ਹੈ, ਕੀ ਕਹਿਣਾ ਇਸ ਬਾਰੇ?
ਸੀਐਮ ਸਾਹਿਬ ਵੱਲੋਂ ਆਪਣੇ ਹਲਕੇ ਲਈ ਜਾਂ ਹਲਕੇ ਦੇ ਪਿੰਡਾਂ ਲਈ ਜੋ ਵੀ ਪ੍ਰਪੋਜ਼ਲ ਇੱਥੋਂ ਸਾਨੂੰ ਡਿਮਾਂਡ ਆਉਂਦੀ ਆ, ਉਹ ਲਗਾਤਾਰ ਪੈਸਾ ਜਾਰੀ ਕੀਤਾ ਜਾ ਰਿਹਾ। ਜਿਵੇਂ ਕਿ ਅੱਜ ਕੰਮ ਦੀ ਸ਼ੁਰੂਆਤ ਕਰਾਈ ਹੈ 90 ਲੱਖ ਦੀ ਲਾਗਤ ਨਾਲ ਇਹ ਪਾਰਕ ਤੇ ਲਗਭਗ ਸਾਢੇ ਸਵਾ ਤਿੰਨ ਕਰੋੜ ਰੁਪਏ ਦੀ ਨਾਲ ਜਿਹੜਾ ਸ਼ੇਰਪੁਰ ਚੌਂਕ 'ਚ ਅੱਜ ਸ਼ੁਰੂਆਤ ਕਰਾ ਰਹੇ ਹਾਂ। ਜਲਦੀ ਹੀ ਆਉਣ ਵਾਲੇ ਦਿਨਾਂ 'ਚ ਸੀਐਮ ਸਾਹਿਬ ਖੁਦ ਆ ਕੇ ਉਦਘਾਟਨ ਇਹਦਾ ਕਰਨਗੇ।
ਨਗਰ ਕੌਂਸਲ ਦੇ ਪਾਰਕ ਵਿੱਚ ਇੱਕ ਸਫੈਦ ਹਾਥੀ ਪਾਣੀ ਟੈਂਕੀ ਖੜੀ ਹੈ ਜੋ ਕਿ 40 ਸਾਲਾਂ ਤੋਂ ਖੜੀ ਹੈ, ਉਹ 'ਚ ਪਾਣੀ ਹਾਲੇ ਤੱਕ ਨਹੀਂ ਚੜਿਆ। ਉੱਥੇ ਬੱਚੇ ਬਜ਼ੁਰਗ ਸਾਰੇ ਆਉਂਦੇ।
ਪਿਛਲੇ ਹਫਤੇ ਅਸੀਂ ਮੀਟਿੰਗ, ਪ੍ਰਧਾਨ ਦੀ ਵੀ ਮੀਟਿੰਗ ਕਰਕੇ ਹਟੇ ਨੇ। ਸਾਡੀ ਡਿਪਟੀ ਕਮਿਸ਼ਨਰ ਸਾਹਿਬ ਦੇ ਆਫਿਸ ਮੀਟਿੰਗ ਹੋਈ ਸੀ। ਉਹਨੂੰ ਆਪਾਂ ਟੈਂਕੀ ਨੂੰ ਜਲਦੀ, ਉਹਦੀ ਖਸਤਾ ਹਾਲਤ ਕਾਫੀ ਟਾਈਮ ਤੋਂ, ਹੁਣ ਸਾਰੀਆਂ ਅਸੀਂ ਗਾਈਡਲਾਈਨਸ ਕਲੀਅਰ ਕਰਕੇ ਉਹਨਾਂ ਤੋਂ ਜਿਹੜੇ ਜਿਹੜੇ ਕੰਮ ਡਿਪਾਰਟਮੈਂਟ ਕੋਲ ਪੈਂਡਿੰਗ ਸੀ, ਹੁਣ ਸਾਰੀ ਉਹ ਕੰਡੀਸ਼ਨਾਂ ਪੂਰੀਆਂ ਕਰ ਚੁੱਕੇ ਹਾਂ। ਜਲਦੀ ਉਹਨੂੰ ਸੇਫ ਤਰੀਕੇ ਨਾਲ ਡਿਸਮੈਂਟਲ ਕਰ ਕੀਤਾ ਜਾਵੇ।
ਇੱਕ ਧੂਰੀ ਦੇ ਸਰਕਾਰੀ ਕੰਨਿਆ ਸਕੂਲ ਕੋਲ ਗੰਦ ਦਾ ਡੰਪ ਲੱਗਦਾ ਹੈ, ਜਿੱਥੇ ਕਿ ਬੱਚੇ 700-800 ਬੱਚਾ ਜਿਹੜਾ ਸਰਕਾਰੀ ਸਕੂਲ 'ਚ ਪੜ੍ਹਨ ਆਉਂਦਾ, ਤੇ ਲੋਕ ਬਾਥਰੂਮ ਕਰਦੇ ਨੇ, ਬੁਰਾ ਲੱਗਦਾ ਹੈ। ਹੁਣ ਦੇਖੀ ਮੈਂ ਦੇਖਦੇ ਕਿ
ਉਹਦਾ ਆਪਣਾ ਸਰ 6.5 ਲੱਖ ਰੁਪਏ ਦਾ ਐਸਟੀਮੇਟ ਪਾਸ ਹੋ ਚੁੱਕਿਆ ਸਰ। ਉਹਦੀ ਸੜਕ ਬਣ ਜੂਗੀ ਪ੍ਰੋਪਰ ਸਰ, ਤੇ ਉਹ ਕੂੜੇ ਦਾ ਡੰਪ ਚੱਕਿਆ ਜਾਊ ਸਰ। ਆਪਣਾ ਉਹ ਤੋਤਾਪੁਰੀ ਵਾਲਾ ਡੰਪ ਬਸ 5-10 ਦਿਨਾਂ 'ਚ ਚਾਲੂ ਹੋ ਜਾਊ।
ਇੱਕ ਮਿੰਟ, ਹਾਂਜੀ ਹਾਂਜੀ, ਉਹਦੇ ਬਾਰੇ ਕੀ ਕਹਿਣਾ ਸਰ?
ਕੀ ਕਹਿਣਾ ਸਰ ਉਹਦੇ ਬਾਰੇ?
ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਜੀ, ਸਾਰਾ ਉਹਦੀਆਂ ਫਾਰਮੈਲਿਟੀਜ਼ ਪੂਰੀਆਂ ਹੋ ਚੁੱਕੀਆਂ ਨੇ। ਲਗਭਗ ਹਫਤੇ 2 ਹਫ਼ਤੇ ਦੇ ਵਿੱਚ ਵਿੱਚ ਉਹ ਸਾਰਾ ਕਲੀਅਰ ਕੀਤਾ ਜਾਵੇ।
ਉਦਘਾਟਨ ਕੀਤੇ ਜਾਣੇ, ਕੀ ਕਹਿਣਾ?
ਅੱਜ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਦੇ OSD Sukhbir ਸੁੱਖੀ ਜੀ ਪਹੁੰਚੇ ਨੇ। ਡਾਕਟਰ ਸਾਹਿਬ, ਸਾਡੀ ਸਮੁੱਚੀ ਪ੍ਰਧਾਨ ਜੀ, ਸਾਡੀ ਸਮੁੱਚੀ ਟੀਮ ਅੱਜ ਜਿਹੜੇ ਧੂਰੀ ਦੀ ਬਿਊਟੀਫਿਕੇਸ਼ਨ ਲਈ ਜਿਹੜੇ 4 ਕਰੋੜ ਰੁਪਏ ਦੇ ਕੰਮ ਹੋ ਰਹੇ ਨੇ, ਅੱਜ ਉਹਦੀ ਸ਼ੁਰੂਆਤ ਸੰਤ ਨਿਰੰਕਾਰੀ ਭਵਨ ਦੇ ਸਾਹਮਣੇ ਇੱਥੋਂ ਕਰਕੇ ਫਿਰ ਸ਼ੇਰਪੁਰ ਚੌਂਕ ਦੇ ਵਿੱਚ ਹੁੰਦੇ ਹੋਏ ਜਿੰਨੇ ਵੀ ਅੱਜ ਕੰਮ ਨੇ ਸਾਰੇ ਉਹਨਾਂ ਦਾ ਸ਼ੁਰੂਆਤ ਕੀਤੀ ਜਾਊ।
ਇੱਕ ਧੂਰੀ ਦੇ ਸਰਕਾਰੀ ਸਕੂਲ ਕੰਨਿਆ ਸਕੂਲ ਕੋਲ ਗੰਦੇ ਦਾ ਡੰਪ ਬਣਿਆ ਪਿਆ ਹੈ।
ਸਾਡੀ ਹੁਣੇ ਗੱਲ ਹੋਈ ਹੈ ਉਸ ਹਿਸਾਬ ਨਾਲ ਕਿ ਉਹਨਾਂ ਨੇ ਦੱਸਿਆ ਕਿ 15-20 ਦਿਨ ਦੇ ਵਿੱਚ ਵਿੱਚ ਸਾਰੇ ਡੰਪ ਜਿਹੜੇ ਨੇ ਚੱਕੇ ਜਾਣਗੇ ਤੇ ਜਿਹੜਾ ਸ਼ਹਿਰ ਦਾ ਕੂੜਾ ਕਰਕਟ ਹੈ, ਇਹ ਹੋਰ ਇੱਕ ਦੋ ਗੱਡੀਆਂ ਇਹਨਾਂ ਨੂੰ ਦੇ ਕੇ ਇਹਨੂੰ ਸਿੱਧਾ ਹੀ ਉੱਥੇ ਜਿਹੜਾ ਡੰਪ ਬਣਾਇਆ ਉਹਦੇ 'ਚ ਭੇਜਿਆ ਜਾਏਗਾ।
ਅੱਜ ਅਸੀਂ 4 ਕਰੋੜ ਦੇ ਕਰੀਬ ਜਿਹੜੀ ਡਿਵੈਲਪਮੈਂਟ ਦੇ ਕੰਮ, ਪਾਰਕ ਵਗੈਰਾ, ਬਿਊਟੀਫਿਕੇਸ਼ਨ ਦੇ ਕੰਮ ਕਰਵਾ ਰਹੇ ਹਾਂ। ਸਤਸੰਗ ਭਵਨ ਦੇ ਅੱਗੇ ਜਿੱਥੇ ਲੰਮੇ ਸਮੇਂ ਤੋਂ ਲੋੜ ਸੀ, ਕਿਉਂਕਿ ਇੱਥੇ ਕਾਫੀ ਲੋਕ ਸ਼ਹਿਰ ਦੇ ਵਿੱਚੋਂ ਹੋਰ ਨੇੜੇ ਤੇੜੇ ਦੇ ਪਿੰਡਾਂ ਚੋਂ ਆਉਂਦੇ ਆ। ਸੀਐਮ ਸਾਹਿਬ ਦਾ ਹਲਕਾ, ਕੋਈ ਵੀ ਜਿੱਥੇ ਵੀ ਕੋਈ ਡਿਮਾਂਡ ਕਰਦੇ ਆ, ਪਿਛਲੇ ਦਿਨਾਂ ਦੇ ਵਿੱਚ ਓਐਸਡੀ ਸਾਹਿਬ ਨੇ ਆ ਕੇ ਆਪ ਖੁਦ ਸਾਰੀਆਂ ਸੰਸਥਾ ਨੂੰ ਬੁਲਾ ਕੇ ਉਹਨਾਂ ਦੇ ਕੰਮਾਂ ਕਾਰਾਂ ਬਾਰੇ ਪੁੱਛਿਆ। ਪਹਿਲੀ ਵਾਰੀ ਹੋਣ ਲੱਗਿਆ ਕਿ ਕਿਸੇ ਨੁਮਾਇੰਦਿਆਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਕਿਹੜੇ ਕੰਮ ਕਰਾਉਣੇ ਚਾਹੁੰਦੇ ਹੋ। ਜਿਹੜੇ ਕੰਮ ਉਹ ਨੁਮਾਇੰਦੇ ਕਹਿੰਦੇ ਆ, ਉਹਨਾਂ ਕੰਮਾਂ ਤੇ ਵਿਚਾਰ ਕਰਕੇ ਨਾਲ ਦੀ ਨਾਲ ਉਹਨਾਂ ਦੇ ਪੇਮੈਂਟ ਪਾਈ ਜਾਂਦੀ ਆ ਔਰ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਆ। ਅੱਜ ਧੂਰੀ ਵਿਖੇ 4 ਕਰੋੜ 8 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਕੰਮ ਸ਼ੁਰੂ ਕਰਵਾ ਰਹੇ ਆ। ਉਹਦੇ ਵਿੱਚ ਓਐਸਡੀ ਸਾਹਿਬ ਸੁਖਬੀਰ ਜੀ ਪਹੁੰਚੇ ਨੇ, ਜੌਲੀ ਸਾਹਿਬ ਖੜੇ ਨੇ, ਸਾਡੇ ਐਮਸੀ ਸਾਹਿਬਾਨ ਸਾਰੇ ਖੜੇ ਨੇ ਤੇ ਲੋਕਾਂ ਦੇ ਵਿੱਚ ਪੂਰਾ ਮਾਹੌਲ ਆ ਕਿ ਸੀਐਮ ਸਾਹਿਬ ਦਾ ਹਲਕਾ ਜਿਹੜਾ ਉਹਦੀ ਬਿਊਟੀਫਿਕੇਸ਼ਨ ਹੋਣ ਲੱਗੀ ਆ ਔਰ ਆਲੇ ਦੁਆਲਿਓਂ ਦਿਖਣ ਲੱਗ ਗਿਆ ਕਿ ਇਹ ਸੀਐਮ ਸਾਹਿਬ ਦਾ ਹਲਕਾ ਧੂਰੀ ਆ ਜਿਹੜਾ ਬਿਲਕੁਲ ਡਿਵੈਲਪਮੈਂਟ ਦੇ ਸਪੀਡ ਫੜੀ ਹੋਈ ਆ ਪੂਰੀ।
ਬਹੁਤ ਹੀ ਸਤਿਕਾਰਯੋਗ ਸਾਡੇ ਸੀਐਮ ਸਾਹਿਬ, ਉਹਨਾਂ ਦੇ ਓਐਸਡੀ ਸਰਦਾਰ ਸੁਖਬੀਰ ਸਿੰਘ ਜੀ, ਜਿਹੜੇ ਸਾਨੂੰ ਹਰ ਸਮੇਂ ਹਾਜ਼ਰ ਰਹਿੰਦੇ ਆ ਸਾਡੇ ਨਾਲ, ਕੋਈ ਕੰਮ ਕਹਿ ਦਈਏ ਉਹਦੇ ਵਾਸਤੇ ਹਰ ਟਾਈਮ ਹਾਜ਼ਰ ਨੇ। ਤੇ ਇਹ ਜਿਹੜੇ ਕੰਮ ਅੱਜ ਮਹੂਰਤ ਕਰਨ ਵਾਸਤੇ ਓਐਸਡੀ ਸਾਹਿਬ ਸਾਡੇ ਆਏ ਨੇ, ਇਹ 4 ਕਰੋੜ ਕੁਛ ਦੇ ਕੰਮ ਨੇ, ਜਿਹਦੇ ਵਿੱਚ ਵਾਰਡ ਨੰਬਰ 15 ਦਾ ਨਿਰੰਕਾਰੀ ਭਵਨ ਹੈ। ਇਹਦੇ ਸਾਹਮਣੇ ਪੁਲ ਦੇ ਨੀਚੇ ਡਿਵੈਲਪਮੈਂਟ ਦੇ ਕੰਮ ਹੋਣਗੇ, ਪਾਰਕ ਬਣੂਗਾ ਉਰੇ, ਹੋਰ ਵੀ ਕਾਫੀ ਚੀਜ਼ਾਂ ਦੇ ਵਿੱਚ ਲੱਗਣਗੀਆਂ ਜੋ ਲੋਕਾਂ ਨੂੰ ਸਹੂਲਤ ਮਿਲੂਗੀ। ਇੱਕ ਸ਼ੇਰਪੁਰ ਪੁਲ ਦੇ ਥੱਲੇ ਮਹੂਰਤ ਕਰ ਰਹੇ ਹਾਂ, ਜਿਹਦੇ ਵਿੱਚ ਬਹੁਤ ਵਧੀਆ ਡਿਵੈਲਪਮੈਂਟ ਦਾ ਕੰਮ ਹੋਊਗਾ, ਜਿਹਦੇ ਵਿੱਚ ਉੱਪਰਲੇ ਪਾਸੇ ਜਾ ਕੇ ਸਾਡਾ ਦੇਸ਼ ਦਾ ਤਿਰੰਗਾ ਝੰਡਾ ਲੱਗੂਗਾ ਤੇ ਨੀਚੇ ਉਹਦੀ ਬਹੁਤ ਵਧੀਆ ਡਿਵੈਲਪਮੈਂਟ ਹੋਊਗੀ। ਉਹਦਾ ਵੀ ਅੱਜ ਮਹੂਰਤ ਹੈ। ਦੋਨੇ ਮਹੂਰਤ ਅੱਜ ਕਰਕੇ ਇਹ ਕੰਮ ਜਲਦੀ ਤੋਂ ਜਲਦੀ ਨੇਪਰੇ ਚਾੜ੍ਹੇ ਜਾਣਗੇ। ਅਸੀਂ ਇਸ ਲਈ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਧੂਰੀ ਹਲਕੇ ਦਾ, ਖਾਸ ਕਰਕੇ ਧੂਰੀ ਸ਼ਹਿਰ ਦਾ ਬਹੁਤ ਖਿਆਲ ਕਰਦੇ ਆ, ਜਿਹਦੇ ਲਈ ਡਿਵੈਲਪਮੈਂਟ ਲਈ ਪੈਸੇ ਦੀ ਕੋਈ ਦਿੱਕਤ ਨਹੀਂ ਆ ਰਹੀ। ਵੱਧ ਤੋਂ ਵੱਧ ਪੈਸਾ ਸਾਡੇ ਲਈ ਉਰੇ ਭੇਜ ਰਹੇ ਨੇ ਵੀ ਕੰਮ ਵਾਸਤੇ ਕੋਈ ਵੀ ਦਿੱਕਤ ਨਾ ਆਵੇ। ਉਹ ਤਾਂ ਸਾਨੂੰ ਇਹ ਕਹਿੰਦੇ ਵੀ ਕੰਮ ਦੱਸੋ, ਵੀ ਕੰਮ ਕਰਾਓ।